ਦੇਵੇਗਾ। ਇਹ ਕਲਾਮ ਸਾਨੂੰ ਬਰਕਤ ਵੀ ਦੇਵੇਗਾ, ਆਪਣੇ ਵਿੱਚ ਹੋਰ ਖੁਦਾ ਵਧਾਵੇਗਾ। ਹਾਲੇਲੂਇਆ, ਹਾਲੇਲੂਇਆ। ਇੱਕ ਆਇਤ ਪੜ੍ਹਾਂਗੇ, ਯਸ਼ਾਯਾ 48। 10 ਆਇਤ। 48, ਯਸ਼ਾਯਾ 48 ਪੜ੍ਹੋ।
ਵੇਖ, ਮੈਂ ਤੈਨੂੰ ਤਾਇਆ, ਪਰ ਚਾਂਦੀ ਵਾਂਗੂ ਨਹੀਂ, ਮੈਂ ਤੈਨੂੰ ਦੁੱਖ ਦੀ ਕੁਠਾਲੀ ਵਿੱਚ ਪਰਤਾਇਆ ਹੈ। ਮੈਂ ਆਪਣੀ ਖਾਤਰ, ਹਾਂ, ਆਪਣੀ ਹੀ ਖਾਤਰ ਇਹ ਕਰਦਾ ਹਾਂ।
ਹਾਲੇਲੂਇਆ, ਹਾਲੇਲੂਇਆ। ਕਹਿੰਦਾ, ਵੇਖ ਤੈਨੂੰ ਮੈਂ ਤਾਇਆ ਆ, ਸੋਨੇ ਚਾਂਦੀ ਵਾਂਗੂ ਨਹੀਂ, ਜਿਵੇਂ ਸੋਨਾ ਅੱਗ 'ਚ ਪਾ ਕੇ ਤਾਇਆ ਜਾਂਦਾ, ਚਾਂਦੀ ਅੱਗ 'ਚ ਪਾ ਕੇ ਤਾਈ ਜਾਂਦੀ ਆ। ਇੱਕ ਲੋਹੇ ਦਾ ਆਕਾਰ ਬਣਨਾ, ਤੈਨੂੰ ਗਰਮ ਕਰਕੇ ਭੱਠੀ ਵਿੱਚ ਪਾ ਕੇ ਫਿਰ ਉਹਨੂੰ ਉੱਤੇ, ਕਹਿੰਦਾ ਉਸ ਤਰ੍ਹਾਂ ਨਹੀਂ, ਤੈਨੂੰ ਮੈਂ ਦੁੱਖਾਂ ਦੀ ਕੁਠਾਲੀ ਵਿੱਚ ਪਾ ਕੇ ਤਾਇਆ ਹੈ। ਖੁਦਾ ਕਹਿੰਦਾ ਮੈਂ ਕਰਦਾ ਹਾਂ, ਮੈਂ ਆਪਣੇ ਨਾਮ ਦੇ ਨਿਮਿਤ ਇਹ ਕਰਦਾ ਹਾਂ, ਆਪਣੇ ਲਈ ਮੈਂ ਕਰਦਾ ਹਾਂ, ਤਾਂ ਕਿ ਤੂੰ ਕੀ ਨਿਕਲੇ? ਖਰਾ ਨਿਕਲੇ। ਹਾਲੇਲੂਇਆ, ਹਾਲੇਲੂਇਆ। ਜਦੋਂ ਤੋਣਾ ਹੈ ਉਹਨੇ, ਤੇ ਫਿਰ ਕਈ ਕਈ ਵਾਰੀ ਦੁੱਖ ਵੀ ਹੋਣਾ ਆ ਫਿਰ। ਹਾਲੇਲੂਇਆ। ਜਿਹਨੂੰ ਛਾਂਗਣਾ ਹੈ ਉਹਨੇ, ਤੇ ਫਿਰ ਥੋੜਾ ਜਿਹਾ ਦੁੱਖ ਵੀ ਹੋਣਾ ਆ ਫਿਰ। ਥੋੜਾ ਬੁਖਾਰ ਵੀ ਚੜ੍ਹ ਜਾਣਾ ਆ, ਤੇ ਜਿਹੜਾ ਲੱਥਣਾ ਨਹੀਂ ਜਲਦੀ। ਇਹੋ ਜਿਹੇ ਬੁਖਾਰ ਚੜ੍ਹ ਜਾਂਦੇ ਨੇ, ਲੱਥਦੇ ਨਹੀਂ। ਹਫ਼ਤਾ ਹਫ਼ਤਾ ਹੋ ਜਾਣਾ, ਫਿਰ ਲੱਥਦੇ ਨਹੀਂ, 10 ਦਿਨ ਹੋ ਜਾਣੇ, ਲੱਥਦੇ ਨਹੀਂ। ਫਿਰ ਬੰਦਾ ਕਹਿੰਦਾ, ਦਵਾ ਵੀ ਕਰਾਈ ਸੀ ਪਰ ਲੱਥਾ ਹੀ ਨਹੀਂ। ਫਿਰ ਦਿਲ 'ਚ ਖਿਆਲ ਆਣਾ, ਦੁਆਵਾਂ ਵੀ ਕਰਾਈਆਂ ਸੀ ਪਰ ਹੋਇਆ ਹੀ ਨਹੀਂ, ਇਹ ਠੀਕ ਹੀ ਨਹੀਂ ਹੋਇਆ। ਸਮਝ ਲਓ ਵੀ ਉਦੋਂ ਖੁਦਾ ਸਾਨੂੰ ਪਰਖ ਰਿਹਾ ਆ, ਖੁਦਾ ਸਾਨੂੰ ਉਦੋਂ ਖੁਦਾ।